ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਖਬਰ ਸੁਣੀ ਤੁਸੀਂ ਹੁਣ ਤੱਕ?
ਹਾਂ, ਇੱਕ ਮਿੰਟ ਹੈ।
ਤੁਹਾਡੇ ਤੱਕ ਕੀ ਖਬਰ ਆਈ ਇੱਥੋਂ ਦੀ ਜੇਲ੍ਹ ਬਾਰੇ?
ਇਹ ਆਈ ਆ ਵੀ ਇਹ ਸਮਾਨ ਫੜਿਆ ਇਹਨਾਂ ਕੋਲੋਂ ਇੱਥੇ।
ਨਹੀਂ, ਉਹ ਝੂਠ ਆ। ਇੱਥੇ ਇਹਨਾਂ ਨੇ ਖੁਫੀਆ ਕੈਮਰੇ ਲਾਏ ਸੀ ਭਾਈ ਸਾਹਿਬ ਦੀ ਬੈਰਕ ਦੇ ਵਿੱਚ,
ਆਹੋ, ਉਹ ਫਿਰ ਇਹਨਾਂ ਦੇ ਮਾਤਾ ਜੀ ਨੇ ਸਾਰਾ ਕੀਤਾ ਡਿਟੇਲ ਚ।
ਉਹ ਅਸੀਂ ਫੜੇ ਆ। ਅੱਛਾ, ਓਕੇ,
ਵੀ ਇਹਨਾਂ ਨੇ ਏਦਾਂ ਕੈਮਰੇ ਲਾਏ ਆ, ਬੋਲਿਆ ਇਹਨਾਂ ਨੇ ਫਿਰ ਆਪਣਾ ਉਹਦੇ ਤੇ ਖਾਰੇ ਨੇ ਵੀ ਬੋਲਿਆ ਵਾ।
ਅੱਛਾ, ਨਹੀਂ, ਇਹਨਾਂ ਦਾ ਸਭ ਝੂਠ ਹੈ। ਆਪਣਾ ਜਿਹੜਾ ਖਾਰੇ ਨੂੰ ਪਰਸੋਂ ਦੱਸਤਾ ਸੀ।
ਨਹੀਂ,
ਬਾਕੀ ਇੱਥੇ ਭੁੱਖ ਹੜਤਾਲ ਚੱਲਣ ਸਾਰਿਆਂ ਦੀ ਤੀਜਾ ਦਿਨ ਆ, ਅਸੀਂ ਛਕ ਛੁਕ ਨਹੀਂ ਰਹੇ ਕੁਛ, ਇਕੱਲਾ ਪਾਣੀ ਪੀਣ ਡਏ ਆ ਤੇ ਬਸੰਤ ਨੇ ਤੇ ਪਾਣੀ ਪੀਣਾ ਵੀ ਛੱਡਿਆ। ਤੇ
ਮੈਂ ਕਿਹਾ ਬਿਮਾਰ ਨਾ ਹੋ ਜਾਵੇ ਨਾ, ਖਾਓ ਕੁਝ ਕੁ ਥੋੜਾ ਹੈਂ।
ਕੋਈ ਨਹੀਂ, ਬਿਮਾਰ ਨੂੰ ਕੁਛ ਨਹੀਂ ਹੁੰਦਾ। ਡਿਮਾਂਡ ਸਾਡੀ ਇਹ ਆ ਵੀ ਅਸੀਂ ਤਾਂ ਛਕਾਂਗੇ ਸਾਨੂੰ ਪੰਜਾਬ ਲੈ ਕੇ ਜਾਓ, ਇੱਥੋਂ ਦਾ ਨਹੀਂ ਛਕਣਾ ਅਸੀਂ।
ਆਹੋ ਆਹੋ।
ਲਿਆਓ ਬਸ ਫਤਿਹ ਬੁਲਾ ਦਿਓ, ਬਾਕੀ ਸਾਰਿਆਂ ਕਰਨੀ ਹੈ ਗੱਲ।
ਉਹ ਰਾਜਵਿੰਦਰ ਤੇ ਗਈ ਦਲਾਵਰ ਲੈਣ, ਅਸੀਂ ਤੇ ਸਵੇਰ ਦੇ ਟੈਨਸ਼ਨ 'ਚ ਪਏ ਆ ਤੇ ਅਰਵਿੰਦਰ ਦਾ ਆਉਂਦਾ ਫੋਨ, ਉਹ ਵਿਚਾਰੀ ਬੜੀ ਟੈਨਸ਼ਨ ਲੈਣ ਡਈ, ਹੁਣ ਮੈਂ ਉਹਨੂੰ ਦੱਸ ਦੂੰਗੀ, ਦੱਸ ਦੂੰ।
ਕੋਈ ਨਹੀਂ, ਤੁਸੀਂ ਸਾਰਿਆਂ ਨੂੰ ਦੱਸ ਦਿਓ, ਬਾਕੀ ਸਭ ਠੀਕ ਆ।
ਠੀਕ।
ਥੋੜ੍ਹਾ ਢਿੱਡ ਨੂੰ ਖਿੱਚ ਪੈਂਦੀ ਆ, ਸਿਰ ਦੁਖਦਾ ਵੱਧਦਾ ਤੇ ਪਾਣੀ ਪੀ ਜਾਣ ਡਏ ਆ ਬਸ। ਹਾਂ, ਚਲੋ ਠੀਕ ਆ ਫਿਰ।
ਇਹਨਾਂ ਨੂੰ ਨੀ ਪਤਾ ਵੀ ਇਹ ਭੁੱਖੇ ਬੈਠੇ ਆ, ਇਹਨਾਂ ਨੂੰ ਪਤਾ ਨੀ ਭੁੱਖੇ ਬੈਠੇ।
ਓਏ ਸਭ ਪਤਾ ਵਾ, ਕੋਈ ਨਹੀਂ, ਬਾਅਦ 'ਚ ਜੇ 2 ਮਿੰਟ ਬਾਅਦ 'ਚ ਵੀ ਕਰੂੰਗਾ ਕਾਲ।
ਠੀਕ ਆ।
ਕਦੋਂ ਤੱਕ ਆਉਣਾ ਨਾ?
ਆ ਨਹੀਂ ਆਵੇ ਇੱਥੇ ਬਾਹਰ ਮਾਰ ਦੇਣੀ ਆਵਾਜ਼, ਰਾਜਨ ਤੇ ਇੱਥੇ ਖਲੋਤੀ ਨੇ।
ਤੁਸੀਂ ਬਸ ਇਹ ਆ ਵੀ ਸਾਰਿਆਂ ਨੂੰ ਦੱਸੋ ਟੱਬਰਾਂ ਨੂੰ ਕਾਲ ਕਰਕੇ ਵੀ ਫੋਨ ਸ਼ੁਰੂ ਹੋ ਗਿਆ ਤੇ ਸਾਰੇ ਕਾਲ ਕਰਨਗੇ ਥੋੜ੍ਹੀ ਥੋੜ੍ਹੀ, ਤੇ ਭੁੱਖ ਹੜਤਾਲ ਸਾਡੀ ਜਾਰੀ, ਤੀਜਾ ਦਿਨ ਆ, ਇਹ ਸੁਣਵਾਈ ਕੋਈ ਨਹੀਂ ਕਰ ਰਿਹਾ।
ਅੱਛਾ ਠੀਕ ਆ।
ਤੇ ਸਾਡੀ ਮੰਗ ਇੱਕੋ ਇੱਕ ਆ ਵੀ ਅਸੀਂ ਤਾਂ ਰੋਟੀ ਖਾਵਾਂਗੇ ਜੇ ਸਾਨੂੰ ਪੰਜਾਬ ਲੈ ਕੇ ਆਉਂਦੇ ਨੇ। ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਠੀਕ ਆ। ਕੱਟਿਆ ਦਲਾਵਰ ਆ ਗਿਆ, ਮਾੜਾ ਜਿਹਾ ਕਰ ਲਾ ਹੈਲੋ ਕਰ ਲਾ, ਆ ਲੈ ਕਰ ਲਾ ਕਰ ਲਾ ਹੈਲੋ, ਛੇਤੀ ਕਰ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ ਤੁਹਾਡੀ।
ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ। ਮੰਮਾ ਲੱਗ ਗਿਆ?
ਤੇ
ਕੀ ਹੋਇਆ? ਹੈਲੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਜੇ?
ਸਭ ਚੜ੍ਹਦੀ ਕਲਾ। ਚਲੋ ਬਾਅਦ ਚ ਕਰਦੇ ਆ, ਥੋੜ੍ਹੀ ਥੋੜ੍ਹੀ ਬੰਦੇ ਗੱਲ ਕਰ ਲੈਣ ਪਹਿਲਾਂ।
ਨਹੀਂ, ਤੁਸੀਂ ਪ੍ਰਸ਼ਾਦਾ ਛਕਿਆ ਕਿ ਨਹੀਂ?
ਨਹੀਂ, ਪ੍ਰਸ਼ਾਦਾ ਤੀਜਾ ਦੇਣਾ ਭੁੱਖ ਹੜਤਾਲ ਦਾ, ਅਸੀਂ ਇਕੱਲਾ ਪਾਣੀ ਪੀਣ ਡਏ ਆ।
ਬਿਲਕੁਲ। ਅੱਛਾ।
ਬਸੰਤ ਨੇ ਪਾਣੀ ਛੱਡਿਆ ਵਾ, ਉਹ ਆਹੋ ਬਾਕੀਆਂ ਵੀ ਛੱਡਿਆ ਭਾਈ ਸਾਹਿਬ ਵੀ ਤੇ ਇਦਾਂ ਵੀ, ਤੇ ਉਹ ਬਸੰਤ ਦੇ ਸਗੋਂ ਪੀੜ ਉੱਠਣ ਡਈ ਆ ਵੱਖੀ 'ਚ, ਤੇ ਉਹ ਗਲੂਕੋਸ ਲਵਾ ਲਓ, ਤੇ ਕੋਈ ਗਲੂਕੋਸ ਨਹੀਂ ਲਵਾਉਣ ਡਿਆ ਬੰਦਾ।
ਹਾਂ।
ਆਹ
ਅੱਛਾ, ਅਸੀਂ ਵੀ ਨਾ ਛੱਡ ਦਈਏ।
ਚਲੋ ਨਹੀਂ, ਤੁਸੀਂ ਇਹ ਗੱਲ ਰੱਖੋ ਵੀ ਜਿਹੜੀ ਸਾਡੀ ਡਿਮਾਂਡ ਹੈ, ਪੱਤਰਕਾਰਾਂ ਨਾਲ ਗੱਲ ਕਰੋ, ਉਹ BBC ਵਾਲੇ ਨਾਲ ਗੱਲ ਕਰੋ, ਜਿਸ ਮੇਰੇ ਨਾਲ ਲੈ ਕੇ ਆਦੇ ਵੀ ਗੱਲ ਆਈ, ਫੋਨ ਆਇਆ ਵੀ ਸਾਡੀ ਡਿਮਾਂਡ ਇਹ ਆ ਵੀ ਬੰਦੇ ਜਿਹੜੇ ਪੰਜਾਬ ਲੈ ਕੇ ਉਹ ਸਾਨੂੰ ਇੱਥੇ ਯਕੀਨ ਨਹੀਂ ਗਾ, ਸਾਡੇ ਤੇ ਖੂਫੀਆ ਕੈਮਰੇ ਲਾਏ ਇਹਨਾਂ ਨੇ, ਭਾਈ ਸਾਹਿਬ ਦੀ ਬੈਰਕ ਤੇ ਹੋਰਾਂ ਚੋਂ ਵੀ ਜਿਹੜੇ ਖੂਫੀਆ ਕੈਮਰੇ ਫੜੇ ਗਏ ਆ, ਬਾਥਰੂਮ ਤੱਕ ਇਹ ਪਹੁੰਚ ਗਏ ਆ ਖੂਫੀਆ ਕੈਮਰੇ ਲਾ ਕੇ, ਤੇ ਉਹਦੀਆਂ ਡੋਂਗਲ ਲਾ ਕੇ ਤੇ ਪਿੱਛੇ ਸਰਕਾਰ ਵਹਿੰਦੀ ਸੀ।
ਹਾਂ। ਅੱਛਾ। ਅੱਛਾ।
ਪਹਿਲੋਂ ਦੇ ਲੱਗੇ ਸੀ ਕਿ ਹੁਣ ਲਾਏ ਆ?
ਆਹੋ, ਤੇ ਉਹ ਯਾਰ ਵੇਖੋ 16 ਤਰੀਕ ਨੂੰ, ਮੇਰੀ ਆਵਾਜ਼ ਰਿਕਾਰਡ ਹੋਣ ਡਈ ਆ,
ਪਹਿਲਾਂ ਦੇ ਲੱਗੇ ਸੀ ਕਿ ਹੁਣ ਲਾਏ ਆ? ਹਾਂਜੀ ਹਾਂਜੀ।
ਕੋਈ ਨਹੀਂ, ਬਾਅਦ 'ਚ ਸੁਣ ਲਿਓ ਧਿਆਨ ਨਾਲ। 16 ਤਰੀਕ ਦੀ ਸ਼ਾਮ ਅਸੀਂ ਲਿਆ ਫੜ ਇਹਨਾਂ ਨੂੰ।
ਹੂੰ ਹੂੰ।
16 ਦੀ ਦੁਪਹਿਰ ਇਹਨਾਂ ਨੇ ਨਾ ਵਾਇਰਿੰਗ ਜਿਹੜੀ ਆ ਉਹਦੇ ਕਰਨ ਬਹਾਨੇ ਬਾਹਰੋਂ ਪੁਲਿਸ ਆਈ ਆ ਕੇਸ ਪਟਾ ਕੇ।
ਅੱਛਾ ਜੀ, ਠੀਕ ਹੈ।
ਤੇ 16 ਦੀ ਸ਼ਾਮ ਜਦੋਂ ਫੜ ਤੇ ਅਸੀਂ ਚਿੱਠੀ ਲਿਖ ਕੇ ਤੇ ਕਿਹਾ ਵੀ ਆਹ ਕੁਛ ਕਰ ਦਿੱਤਾ, ਨਾਲੇ ਸੁਪਰਡੈਂਟ ਦੀ ਹਾਜ਼ਰੀ 'ਚ ਇੱਕ ਕੈਮਰਾ ਪਟਾਇਆ ਵੀ ਆਹ ਵੇਖ ਲਓ।
ਅੱਛਾ ਜੀ।
ਉਹ ਤੋਂ ਬਾਅਦ ਸਵੇਰੇ 17 ਦੀ ਸਵੇਰੇ ਖਾਰੇ ਨੂੰ ਵੀ ਦੱਸਤਾ। ਬਾਅਦ 'ਚ ਇਹਨਾਂ ਨੇ 50-60 ਪੁਲਿਸ ਵਾਲੇ ਲਿਆ ਕੇ ਤੇ ਕੋਲੋਂ ਲਿਆ ਕੇ ਫੋਨ ਰੱਖਤੇ ਤੇ ਉਹ ਕਹਿ ਤਾ ਜੀ ਇਹਨਾਂ ਕੋਲ ਆਹ ਫੜਿਆ ਗਿਆ। ਕੋਲੋਂ ਲੈ ਕੇ ਆਏ ਫੋਨ ਤੇ 3 ਦਿਨ ਪਹਿਲਾਂ ਤਲਾਸ਼ੀ ਹੋਈ ਆ।
ਨਹੀਂ, ਉਹ ਤਾਂ ਉਹ ਕਹਿੰਦੇ ਪ੍ਰਸ਼ਾਸਨ ਦੇ ਉੱਤੇ।
ਵਿੱਚ ਬੋਲੋ ਨਾ, ਵਿੱਚ ਬੋਲੋ ਨਾ, ਬੋਲੋ ਨਾ ਵਿੱਚ।
ਤੇ ਹਾਂ ਤੇ ਪਰ ਹਾਂ।
ਇਹਨਾਂ ਨੇ ਕੋਲੋਂ ਸਾਰਾ ਕੀਤਾ ਤੇ ਗੁਰਮੀਤ ਦੇ ਭਣੇਵੇਂ ਦੀ ਨਿੱਕੀ ਜਿਹੀ ਘੜੀ ਸੀ 40 ਰੁਪਈਆਂ ਦੀ, ਉਹਨੂੰ ਸਮਾਰਟ ਵਾਚ ਕਹਿਤਾ, ਇਹਨਾਂ ਖਬਰ ਲਵਾਈ ਸਾਡੇ ਖਿਲਾਫ।
ਹਾਂਜੀ ਹਾਂਜੀ, ਉਹ ਖ਼ਬਰ ਵੇਖੀ ਆ ਤੇ ਚੈਨਲ ਤੇ ਚੱਲਣ ਡਈ ਸੀ ਕਿ ਇਹਨਾਂ ਕੋਲ ਸਮਾਨ ਫੜਿਆ ਗਿਆ ਸਾਰਾ।
ਇਹ ਤੁਸੀਂ ਇਹ ਜਿੰਨੀ ਸੁਣੋ, ਜਿੰਨੀ ਤੁਹਾਨੂੰ ਮੈਂ ਗੱਲ ਦੱਸਤੀ ਆ, ਹੁਣ 3 ਦਿਨਾਂ ਤੋਂ ਭੁੱਖ ਹੜਤਾਲ ਸਾਡੀ ਚੱਲ ਰਹੀ ਆ, ਚੱਲਦੀ ਰਹਿਣੀ ਆ। ਸਾਰੇ ਪਾਸੇ ਗੱਲ ਤੋਰੋ, ਸਾਰੇ ਟੱਬਰਾਂ ਨੂੰ ਦੱਸੋ, ਮੀਡੀਆ 'ਚ ਦੱਸੋ, ਵੱਧ ਤੋਂ ਵੱਧ ਗੱਲ ਤੋਰੋ ਸਾਡੀ।
ਠੀਕ ਹੈ ਜੀ।
BBC ਵਾਲਾ ਪੱਤਰਕਾਰ ਨੰਬਰ ਦੇ ਕੇ ਗਿਆ ਸੀ ਨਾ।
ਕੋਈ ਗੱਲ ਨਹੀਂ, ਲੱਭ ਲਾਂਗੇ, ਨਹੀਂ ਹੁਣ ਹੋਊਗਾ ਤੇ।
ਆ ਚਲੋ ਚਲੋ ਠੀਕ ਆ, ਨਹੀਂ ਤੇ ਆਡੀਓ ਭੇਜ ਦਿਓ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਵਾਹਿਗੁਰੂ ਜੀ ਕੀ ਫਤਿਹ।